ਤੇ ਜਿਹੜੇ ਵਰਕਰ ਆ ਆਮ ਆਦਮੀ ਪਾਰਟੀ ਦੇ, ਡਿੰਪੀ ਢਿੱਲੋਂ ਦੀ ਕੋਠੀ ਦੇ ਵਿੱਚ ਆ ਕੇ ਸੈਲਫੀਆਂ ਲੈ ਰਹੇ ਨੇ, ਢੋਲ ਵੱਜ ਰਹੇ ਨੇ, ਇੱਕ ਦੂਜੇ ਉੱਤੇ ਰੰਗ ਪਾਇਆ ਜਾ ਰਿਹਾ, ਲੋਕ ਜਸ਼ਨ ਮਨਾਉਂਦੇ ਨੇ, ਨੱਚ ਰਹੇ ਨੇ, ਭੰਗੜਾ ਪਾ ਰਹੇ ਨੇ। ਇੱਥੇ ਲੋਕ ਬੜੇ ਇਕੱਠਾ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਲੋਕ ਪਹੁੰਚੇ ਨੇ ਇਸ ਕੁਛ ਜਿਹੜੇ ਵੀਰ ਪਹੁੰਚੇ ਇਹਨਾਂ ਨਾਲ ਗੱਲ। ਕਿਹੜੇ ਪਿੰਡੋਂ ਪਹੁੰਚੇ ਤੁਸੀਂ?
ਖਿੜਕੀਆਂ ਵਾਲਾ ਪਿੰਡ ਹੈ ਜੀ।
ਕੀ ਲੱਗ ਰਿਹਾ ਅੱਜ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ, ਜਿੱਤਾਂਗੇ। ਹਾਂਜੀ ਹਾਂਜੀ।
ਲੋਕ ਕਹਿ ਰਹੇ ਸੀ ਵੀ ਡਿੰਪੀ ਢਿੱਲੋਂ ਨਹੀਂ ਜਿੱਤਦਾ, ਜਿਹੜੇ ਵਿਰੋਧੀ ਗੱਲਾਂ ਕਰ ਰਹੇ ਸੀ।
ਇਹ ਤਾਂ ਪਤਾ ਲੱਗ ਹੀ ਗਿਆ ਜੀ ਤੁਹਾਨੂੰ, ਖੁਸ਼ੀਆਂ ਵੇਖ ਕੇ ਕਿੰਨੀਆਂ ਖੁਸ਼ੀਆਂ ਮਨਾਈ ਜਾ ਰਹੇ ਆ ਜੀ, ਪਤਾ ਲੱਗ ਹੀ ਗਿਆ, ਜਿੱਤੂਗਾ ਜੀ। ਹਾਂਜੀ।
ਗਈ ਸੀ ਗੱਲ, ਮੈਂ ਕਿਹਾ ਵੀ ਫੁੱਲਾਂ ਦੀ ਵਰਖਾ ਵੀ ਕਰਾਂਗੇ ਤੇ ਅਸੀਂ ਕੌਨਫੀਡੈਂਸ ਨਾਲ ਗੱਲ ਕੀਤੀ ਸੀ ਵੀ ਗਿੱਦੜਬਾਹਾ ਤੋਂ 101% ਡਿੰਪੀ ਭਾਈ ਜਿੱਤਣਗੇ, ਹੋਰ ਕੋਈ ਨਹੀਂ ਜਿੱਤ ਸਕਦਾ, ਕਿਉਂਕਿ ਇਹਨਾਂ ਵਰਗੇ ਸਮਝਦਾਰ ਹੋਣਹਾਰ ਲੀਡਰ ਕੋਈ ਵੀ ਨਹੀਂ ਹੈ। ਇਹਨਾਂ ਤੇ ਪੂਰੀ ਆਸ ਸੀ ਸਾਨੂੰ। ਮੈਂ ਕੱਲ ਵੀ ਦੱਸਿਆ ਸੀ, ਵਾਇਰਲ ਹੋਈ ਫਿਲਮ ਵੀਡੀਓ, ਵੀ ਤੁਸੀਂ ਇੰਨੇ ਕੌਨਫੀਡੈਂਸ ਨਾਲ ਗੱਲ ਕਿਵੇਂ ਕਹਿ ਰਹੇ ਹੋ। ਮੈਂ ਕਿਹਾ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ ਸ਼ਹਿਰ ਦਾ ਸੁਧਾਰ ਹੋਊਗਾ, ਵਿਕਾਸ ਹੋਊਗਾ, ਇੱਕ ਇਹ ਲੋਕਲ ਹੈ, ਇਸ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਅਸੀਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਵੀ ਸਾਡੇ ਸ਼ਹਿਰ ਦਾ ਆਪਦਾ ਐਮਐਲਏ ਚੁਣਿਆ ਗਿਆ। ਅਰੇ ਹੁਣ ਇਹ ਮੰਤਰੀ ਵੀ ਬਣਨਗੇ, ਤੁਹਾਡੇ ਸਾਹਮਣੇ ਦੇਖਿਓ। ਇਹ ਗੱਲ ਮੈਂ ਤੁਹਾਨੂੰ ਕਹੀ ਹੈ।
ਕੀ ਲੱਗਦਾ, ਖਰੇ ਉਤਰਨਗੇ ਤੁਹਾਡੇ ਤੇ ਡਿੰਪੀ ਢਿੱਲੋਂ?
ਦੇਖੋ ਜੀ, ਉਹ ਪਹਿਲਾਂ ਵੀ ਖਰੇ ਉਤਰਦੇ ਰਹੇ। 2017 ਦੇ ਵਿੱਚ ਪਹਿਲਾਂ ਜਦੋਂ 13 ਦੇ ਵਿੱਚ ਉਹਨਾਂ ਨੂੰ ਹਲਕਾ ਇੰਚਾਰਜ ਬਣਾਇਆ ਗਿਆ ਸੀ, ਉਹਨਾਂ ਨੇ ਲੋਕਾਂ ਦੇ ਨਾਲ ਬੜੇ ਨੇੜਤਾ ਦੇ ਰੱਖੀ, ਉਹਨਾਂ ਨੇ ਹਰੇਕ ਦੇ ਦੁੱਖ ਦੇ ਸੁੱਖ ਦੇ ਕੰਮ ਆਏ ਆ। ਅੱਜ ਵਾਲਾ ਜਿਹੜਾ ਇਲੈਕਸ਼ਨ ਆ, ਇਹ ਇਸੇ ਤੇ ਲੜਿਆ ਗਿਆ ਕਿਉਂਕਿ ਰਾਜੇ ਵੜਿੰਗ ਦੇ ਵਿੱਚ ਹੰਕਾਰ ਦਾ ਬੜਾ ਜ਼ਿਆਦਾ ਕਿੱਲਾ ਸੀ, ਉਹਦਾ ਹੰਕਾਰ ਉਹਨੂੰ ਲੈ ਕੇ ਬਹਿ ਗਿਆ। ਜਿੱਦੇ ਇੰਨੀ ਪਾਵਰ ਦੇ ਵਿੱਚ ਉਹ ਆ ਚੁੱਕਿਆ ਸੀਗਾ, ਪਰ ਉਹਨੇ ਹੰਕਾਰ ਨਹੀਂ ਛੱਡਿਆ ਆਪਦਾ। ਇਹ ਇਲੈਕਸ਼ਨ ਵੀ ਇੱਕ ਇਮਾਨਦਾਰੀ ਤੇ ਸ਼ਰੀਫ ਇਨਸਾਨ ਆ ਇਹ। ਦੂਜੇ ਪਾਸੇ ਉਹ ਬਦਮਾਸ਼ੀ ਨਾਲ ਇਲੈਕਸ਼ਨ ਜਿੱਤਣਾ ਚਾਹੁੰਦਾ ਸੀਗਾ, ਜੋ ਕਿ ਇਹ ਉਹ ਐਤਕੀ ਲੂਜ਼ ਕਰ ਚੁੱਕੇ ਨੇ। ਦੂਜੇ ਪਾਸੇ ਜੇ ਆਪਾਂ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ, ਮੇਰੇ ਖਿਆਲ ਦੇ ਵਿੱਚ ਇਹਨਾਂ ਨੇ ਹਾਰਨ ਤੋਂ ਬਾਅਦ ਵੀ ਚੌਥੇ ਪੰਜਵੇਂ ਦਿਨ ਹਲਕੇ ਦੇ ਵਿੱਚ ਫੇਰ ਸਟਾਰਟ ਕਰਤਾ ਸੀਗਾ। ਹਰੇਕ ਅਮੀਰ ਗਰੀਬ ਦੇ ਕੰਮ ਆਉਂਦੇ ਰਹੇ ਆ। ਸੋ ਐਤਕੀ ਦਾ ਜਿਹੜਾ ਇਲੈਕਸ਼ਨ ਆ, ਇਹ ਇੱਕ ਬਦੀ ਤੇ ਨਫੀ ਦਾ ਉਹ ਚੱਲਿਆ ਹੈਗਾ ਤੇ ਇਹ ਲੋਕਾਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰਨਗੇ, ਇਹ 100% ਸੱਚ।
ਲੋਕਾਂ ਨੂੰ ਕਿਹਾ ਜਾਂਦਾ ਸੀ ਬਾਰ-ਬਾਰ ਐਤਕੀ ਮੈਨੂੰ ਤਰਸ ਦੇ ਆਧਾਰ ਤੇ ਜਿਹੜੀ ਵੋਟ ਹੈ, ਜੋ ਪਰਿਵਾਰ ਵੀ ਪੂਰਾ ਜਿਹੜਾ ਹਲਕੇ ਦੇ ਵਿੱਚ ਜਾਣੀ ਕਿ ਘੁੰਮ ਰਿਹਾ ਸੀ, ਮਾਤਾ ਸੀ, ਬੱਚੇ ਸੀ, ਉਹ ਬਾਰ-ਬਾਰ ਇਹੀ ਕਹਿ ਰਹੇ ਸੀ ਐਤਕੀ ਤਰਸ ਦੇ ਆਧਾਰ ਤੇ ਸਾਨੂੰ ਜਿਹੜੀ ਇਹ ਵੋਟ ਦਿੱਤੀ ਜਾਵੇ।
ਬਿਲਕੁਲ, ਲੋਕਾਂ ਦੇ ਵਿੱਚ ਹਮਦਰਦੀ ਵੀ ਸੀ ਕਿ ਦੋ ਵਾਰੀ ਹਾਰ ਚੁੱਕੇ ਸੀ, ਫਿਰ ਵੀ ਲੋਕਾਂ ਨਾਲ ਜੁੜ ਰਹੇ। ਲੋਕਾਂ ਨੇ ਹਮਦਰਦੀ ਕਰਕੇ ਵੀ ਵੋਟ ਪਾਈ ਆ। ਇੱਥੋਂ ਤੱਕ ਕਿ ਇਹਨਾਂ ਦੇ ਆਪਦੇ ਵਰਕਰਾਂ ਨੇ ਵੀ ਸਾਨੂੰ ਵੋਟ ਪਾਈ ਆ, ਅਸੀਂ ਉਹਦੇ ਲਈ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਬਿਲਕੁਲ ਹਮਦਰਦੀ, ਇਮਾਨਦਾਰੀ ਤੇ ਜਿਹੜਾ ਨਿੱਘੇ ਸੁਭਾਅ ਨਾਲ ਪਰਿਵਾਰ ਨੇ ਇਲੈਕਸ਼ਨ ਲੜਿਆ। ਸਾਰਾ ਪਰਿਵਾਰ ਲੋਕਾਂ ਦੇ ਵਿੱਚ ਰਹਿੰਦਾ, ਕੋਈ ਨਾ ਕੋਈ ਤਾਂ ਇਹਨਾਂ ਦੇ ਪਰਿਵਾਰ ਦਾ ਇੱਥੇ ਮਿਲ ਹੀ ਜਾਂਦਾ ਹੈਗਾ। ਉਹਨਾਂ ਦੇ ਇਕੱਲਾ ਰਾਜਾ, ਉਹ ਵੀ ਆਇਆਂ ਨੂੰ ਇੱਕ ਵਾਰੀ ਤਾਂ ਗਾਲ ਕੱਢ ਕੇ ਮਿਲਦਾ, ਹਾਂ ਕੀ ਕਿੱਧਰ ਆਏ ਓਏ, ਇਹਨਾਂ ਦੇ ਆਪ ਦੇ ਵਰਕਰ ਕਹਿੰਦੇ ਆ। ਸੋ ਜਿਹੜਾ ਇਹ ਡਿੰਪੀ ਢਿੱਲੋਂ ਦਾ ਪਰਿਵਾਰ ਆ, ਬੜਾ ਸ਼ਰੀਫ ਪਰਿਵਾਰ ਆ, ਇਹਨਾਂ ਦੇ ਨਾਲ ਲੋਕਾਂ ਦੀ ਹਮਦਰਦੀ ਵੀ ਆ, ਇਹ ਲੋਕਾਂ ਦੇ ਨਾਲ ਜੁੜੇ ਹੋਏ ਨੇ।
ਲੋਕ ਤਾਂ ਵਿਰੋਧੀ ਤਾਂ ਇਹ ਵੀ ਕਹਿੰਦੇ ਆ ਵੀ ਜਿਹੜਾ ਇਹਦਾ ਬ੍ਰਦਰ ਆ ਛੋਟਾ ਸੰਨੀ ਢਿੱਲੋਂ ਆ, ਉਹ ਅੱਗੇ ਅੜਵਾਈ ਨਾਲ ਬੋਲਦਾ ਸੀ, ਐਤਕੀ ਨਹੀਂ ਬੋਲਿਆ, ਐਤਕੀ ਹਰੇਕ ਨੂੰ ਨਰਮਾਈ ਨਾਲ ਜਾਣੀ ਕਿ ਪੇਸ਼ ਆਇਆ?
ਨਾ ਜੀ ਨਾ, ਜਿਹੜਾ ਸ਼ਨੀ ਢਿੱਲੋਂ ਆ, ਠੀਕ ਆ ਵੀ ਉਹ ਅਗਰੈਸਿਵ ਹੋ ਜਾਂਦਾ ਕਿਤੇ ਨਾ ਕਿਤੇ। ਜਦੋਂ ਉਹ ਐਦਾਂ ਨਹੀਂ ਕਿ ਹਰੇਕ ਨੂੰ ਗੱਲ, ਜਦੋਂ ਇਹ ਉਹਨੂੰ ਛੇੜੀ ਜਾਂਦੇ ਆ, ਛੇੜੀ ਜਾਂਦੇ ਆ, ਫਿਰ ਉਹ ਕਿਤੇ ਨਾ ਕਿਤੇ ਅਗਰੈਸਿਵ ਹੁੰਦੇ ਆ। ਐਤਕੀ ਮੇਰੇ ਖਿਆਲ ਦੇ ਵਿੱਚ ਬਾਈ ਡਿੰਪੀ ਢਿੱਲੋਂ ਦੇ ਬਰਾਬਰ ਉਹਨਾਂ ਨੇ ਪਹਿਲਾਂ ਵੀ ਬਰਾਬਰ ਕੰਪੇਨ ਕਰੀ ਆ, ਐਤਕੀ ਡਿੰਪੀ ਢਿੱਲੋਂ ਤੋਂ ਵੀ ਜ਼ਿਆਦਾ ਡਿਮਾਂਡ ਬਾਈ ਸ਼ਨੀ ਢਿੱਲੋਂ ਦੀ ਸੀਗੀ। ਸੋ ਸ਼ਨੀ ਢਿੱਲੋਂ ਇੱਕ ਬਹੁਤ ਵਧੀਆ ਇਨਸਾਨ ਨੇ, ਜਿਹਦੇ ਨਾਲ ਖੜ ਗਏ ਖੜ ਗਏ। ਇਸੇ ਤਰ੍ਹਾਂ ਡਿੰਪੀ ਢਿੱਲੋਂ ਆ, ਇਹ ਜਿਨ੍ਹਾਂ ਨੇ ਜਿਹੜਾ ਕੰਮ ਹੋਣ ਵਾਲਾ ਨਹੀਂ, ਇਹ ਪਹਿਲਾਂ ਹੀ ਕਹਿ ਦਿੰਦੇ ਆ ਵੀ ਇਹ ਹੋਣਾ ਨਹੀਂ, ਪਰ ਜਿਹਨੂੰ ਉਹਨਾਂ ਨੇ ਹਾਂ ਕਰ ਲਈ, ਬੇਸ਼ੱਕ ਆਪਦਾ ਕੁਛ ਦਾਅ ਤੇ ਲੱਗ ਜੇ, ਇਹ ਪਿੱਛੇ ਨਹੀਂ ਹਟਦੇ। ਤੁਸੀਂ ਦੇਖਿਆ ਹੋਣਾ ਪਿਛਲੇ ਵਾਰੀ ਕੋਟ ਭਾਈ ਦੇ ਵਿੱਚ ਇੱਕ ਕੇਸ ਆਇਆ ਸੀਗਾ ਕਿ ਉੱਥੇ ਕਿਸੇ ਗਰੀਬ ਦਾ ਧੱਕਾ ਕਰਦੇ, ਐਸਐਚਓ ਨੇ ਫੜ ਲਿਆਂਦਾ ਸੀ। ਇਹ ਰਾਤ ਨੂੰ ਜਾ ਕੇ ਉੱਥੇ ਜਾਣੀ ਕਿ ਉਹਨਾਂ ਨੇ ਪਰਚਾ ਵੀ ਕੀਤਾ, ਸਾਨੂੰ ਜੇਲ੍ਹ ਵੀ ਦਿਖਾਈ ਰਾਜੇ ਵੜਿੰਗ ਨੇ, ਪਰ ਇਹ ਪਿੱਛੇ ਹਟਣ ਵਾਲੇ ਨਹੀਂ ਗੇ।
ਆਮ ਤੌਰ ਤੇ ਲੋਕ ਕਹਿੰਦੇ ਆ ਵੀ ਜਦੋਂ ਲੀਡਰ ਜਿੱਤ ਜਾਂਦੇ ਆ, ਉਹ ਕਹਿੰਦੇ ਅਸੀਂ ਆਪਦੇ ਦਮ ਤੇ ਜਿੱਤੇ ਆ, ਆਪਦੇ ਪੈਸੇ ਨਾਲ ਜਿੱਤੇ ਆ, ਗੱਲਾਂ ਕਰ ਲੈਂਦੇ ਆ ਬਾਅਦ ਚ। ਕੀ ਡਿੰਪੀ ਢਿੱਲੋਂ ਹੁਣ ਇਹ ਤਾਂ ਨਹੀਂ ਕਹੂਗਾ?
ਨਹੀਂ ਨਹੀਂ ਜੀ ਨਹੀਂ।
ਇਹਨਾਂ ਨੇ ਤਾਂ ਕਦੇ ਵੀ ਨਹੀਂ ਕਿਹਾ ਜੀ ਇਹ ਕਿ ਮੈਂ ਜਿੱਤ ਰਿਹਾ ਹੈਗਾ। ਇਹ ਤਾਂ ਲੋਕਾਂ ਦੇ ਨਾਲ ਹੱਥ ਬੰਨ੍ਹ ਕੇ ਤੁਰੇ ਫਿਰਦੇ ਆ। ਤੁਸੀਂ ਦੇਖੋਗੇ ਐਤਕੀ ਪੋਸਟਰ ਜਦੋਂ ਡਿੰਪੀ ਢਿੱਲੋਂ ਦੇ ਪੋਸਟਰ ਲੱਗੇ, ਉਹ ਜਾਣੀ ਕਿ ਹੱਥ ਬੰਨ੍ਹੇ ਵਾਲੇ, ਤਾਂ ਰਾਜੇ ਵੜਿੰਗ ਦੀ ਵਾਈਫ ਨੇ ਵੀ ਕਿਤੇ ਨਾ ਕਿਤੇ ਹੱਥ ਬੰਨੇ, ਲੇਕਿਨ ਉਹ ਮਜਬੂਰੀ ਵਸ ਬੰਨੇ। ਇਹ ਤਾਂ 24 ਘੰਟੇ ਹੱਥ ਬੰਨ੍ਹ ਕੇ ਰੱਖਦੇ ਨੇ। ਹਰੇਕ ਬੰਦੇ ਦੇ ਨਾਲ ਨਿਮਰਤਾ ਦੇ ਨਾਲ ਪੇਸ਼, ਬੱਚਾ ਹੈਗਾ ਬੱਚੇ ਨਾਲ ਵੀ ਬੜਾ ਮੋਹ ਨਾਲ ਪੇਸ਼ ਆਉਂਦੇ ਨੇ। ਬਜ਼ੁਰਗਾਂ ਦੇ ਉਹ ਤਾਂ ਮਾਂ ਦਾ ਪੁੱਤ ਬਜ਼ੁਰਗਾਂ ਦੇ ਐ ਨਹੀਂ ਹੁੰਦਾ, ਬਜ਼ੁਰਗਾਂ ਦੇ ਹੱਥ ਕੂਹਣੀ ਤੇ ਰਹਿ ਜਾਂਦੇ ਆ, ਮੋਢੇ ਤੇ ਹੱਥ ਨਹੀਂ ਟਿਕਦਾ ਬਜ਼ੁਰਗਾਂ ਦਾ, ਕਿਉਂਕਿ ਐਂ ਹੀ ਰਹਿੰਦਾ ਉਹ ਹਮੇਸ਼ਾ ਐ ਧੌਣ ਕਰਕੇ ਚੱਲਦਾ। ਤੇ ਬਾਈ ਡਿੰਪੀ ਢਿੱਲੋਂ ਤੁਸੀਂ ਦੇਖਿਆ ਹੀ ਹਲਕੇ ਦੇ ਵਿੱਚ ਕਿਸ ਤਰ੍ਹਾਂ ਵਿਚਰਦੇ ਨੇ। ਜਿੱਤ ਤਾਂ ਇਹ ਤਾਂ ਕਹਿੰਦੇ ਮੇਰੀ ਜਿੱਤ ਹੀ ਨਹੀਂ, ਇਹ ਲੋਕ ਆ ਮੇਰੇ ਜਿਹੜੇ ਮੈਨੂੰ ਲਈ ਫਿਰਦੇ ਹੈਗੇ, ਇਹਨਾਂ ਨੇ ਤੇ ਆਪਣੇ ਆਪ ਨੂੰ ਕਿਤੇ ਪੇਸ਼ ਹੀ ਨਹੀਂ ਕੀਤਾ। ਇਹ ਤਾਂ ਕਹਿੰਦੇ ਲੋਕ ਆ, ਲੋਕਾਂ ਦਾ ਮੈਂ ਆ, ਲੋਕ ਮੇਰੇ ਆ।
ਐਤਕੀ ਤਾਂ ਬੜੇ ਲਹਿਜ਼ੇ ਨਾਲ ਲੋਕਾਂ 'ਚ ਜਾਣੀ ਕਿ ਵਿਚਰੇ ਆ ਡਿੰਪੀ ਢਿੱਲੋਂ।
ਅਸੀਂ ਗੇਮ ਹੀ ਦੱਸਦੇ ਨੇ ਜੀ, ਗੇਮ ਦੱਸਦੇ ਇਲੈਕਸ਼ਨ ਹੀ ਦੱਸਦੇ, ਗੇਮ ਦੱਸਦੇ।
ਇਮਾਨਦਾਰੀ ਨਾਲ ਫਿਰਿਆ ਜੀ, ਲੋਕਾਂ ਨਾਲ ਪਿਆਰ ਸਤਿਕਾਰ। ਰਾਜਾ ਵੜਿੰਗ ਦਾ ਪਿਆਰ ਨਹੀਂਗਾ, ਲੋਕਾਂ ਨਾਲ ਧੱਕਾ ਕਰਦਾ, ਲੋਕਾਂ ਦੇ ਪਰਚੇ ਕਟਾਉਂਦੇ, ਮਾੜਾ ਬੋਲਦਾ ਹਰੇਕ ਨੂੰ। ਜਿਹੜਾ ਕੋਈ ਵਰਕਰ ਪਿੰਡੋਂ ਵੋਟ ਕਰਦੀ ਉਹਨੂੰ ਗਾਲਾਂ ਵੀ ਕੱਢਦਾ ਵੀ ਮੇਰੀ ਵੋਟ ਕਿਉਂ ਘਟਦੀ ਆ, ਪੈਸੇ ਵੀ ਲਾਉਂਦਾ। ਪਿਛਲੇ ਸਾਲ ਨੇ 20-20 ਹਜ਼ਾਰ ਦੇ ਚੈੱਕ ਦਿੱਤੇ ਆ। ਆ ਜਿਹੜੀਆਂ ਬਾਡੀਆਂ ਬੋਡੀਆਂ ਲਵਾ ਕੇ ਲਿਆਏ ਸੀ ਬਾਹਰੋਂ, ਇਹ ਕਿੱਥੋਂ ਲਵਾ ਕੇ ਲਿਆਇਆ ਸੀ? ਉਹ ਇਹਨੇ ਪਿੰਡਾਂ ਦੇ ਵਿੱਚ 20-20 ਹਜ਼ਾਰ ਰੁਪਈਏ ਦੇ ਉਹ ਚੈੱਕ ਬਣਾ ਕੇ ਨੇ, ਕੋਠਿਆਂ ਵਾਲੇ ਚੈੱਕ ਬਣਾ ਕੇ ਇਹਨੇ ਉਹ ਬਣਾਈ ਪਿਛਲੇ ਇਲੈਕਸ਼ਨ 'ਚ। ਉਹ ਜਿਹੜੇ ਢਿੱਲੋਂ ਸਾਹਿਬ ਨੇ ਸਾਫ਼ ਸੁਥਰੇ ਕੰਮ ਕੀਤੇ ਸੀ, ਇਹਨੇ ਮੈਨੂੰ ਇੱਕ ਵੀ ਕੰਮ ਗਿਣਾ ਦੇ ਮੈਂ ਪਿੰਡਾਂ ਵਿੱਚ ਕੀਤਾ। ਸਕੂਲਾਂ ਤੇ ਆਪਣਾ ਰੰਗ ਬਣਾ ਕੇ ਤਿੰਨ ਰੰਗਾ ਕਾਂਗਰਸ ਦਾ ਝੰਡਾ ਸੀ, ਉਹ 'ਚ ਰਲਾਤਾ ਇਹਨੇ। ਹੋਰ ਕੋਈ ਕੰਮ, ਨਿੱਜੀ ਕੰਮ ਨਹੀਂ ਕੀਤਾ ਕਿਸੇ ਦਾ।
ਜਿਹੜੇ ਹੁਣ 2.5 ਸਾਲ ਬਾਕੀ ਆਮ ਆਦਮੀ ਪਾਰਟੀ ਕੋਲੇ ਬਚੇ ਆ, ਕਿ ਡਿੰਪੀ ਢਿੱਲੋਂ ਜਿਹੜੇ ਪਿਛਲੇ ਜਾਣੀ ਕਿ 2.5 ਸਾਲ ਟੱਪ ਗਏ ਆ, ਉਹ ਘਾਟ ਪੂਰੀ ਕਰ ਦੇਣਗੇ?
ਦੇਖੋ ਜੀ, ਉਹ ਸਾਡੇ ਸੀਐਮ ਸਾਹਿਬ ਵੀ ਕਹਿ ਗਏ ਆ ਵੀ ਜੋ ਪਿਛਲੇ 2.5 ਸਾਲ ਪਿੱਛੇ ਟੱਪ ਗਿਆ, ਹੁਣ ਵਾਲੇ 2.5 ਸਾਲ ਦੇ ਵਿੱਚ ਅਸੀਂ ਸਪੀਡ ਦੁੱਗਣੀ ਕਰ ਦਾਂਗੇ। ਜੇ ਪਹਿਲਾਂ 50 ਦੀ ਸਪੀਡ ਤੇ ਗੱਡੀ ਜਾਂਦੀ ਸੀ ਤਾਂ ਹੁਣ 120 ਤੇ ਜਿਹੜੀ ਵਿਕਾਸ ਦੀ ਗੱਡੀ ਆ ਉਹ ਚੱਲੂਗੀ। ਪਿਛਲੇ 2.5 ਸਾਲ ਕੀ 28 ਸਾਲ ਵਾਲਾ ਜਿਹੜਾ ਇਹ 2.5 ਸਾਲਾਂ 'ਚ ਪੂਰਾ ਕਰ ਦੇਣਗੇ। ਇਹ ਡਿੰਪੀ ਢਿੱਲੋਂ ਦਾ ਵੀ ਵਾਅਦਾ ਔਰ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦਾ ਵੀ ਵਾਅਦਾ ਹੈਗਾ।
ਕਿਹੜੇ ਪਿੰਡੋਂ?
ਹਾਂਜੀ, ਕੋਟਲੀ ਅਬਲੂ ਪਿੰਡ ਹੈ ਜੀ ਮੇਰਾ। ਹਾਂਜੀ ਹਾਂਜੀ। ਤੇ 1134 ਵੋਟਾਂ ਸਾਡੇ ਪਿੰਡੋਂ ਲੀਡ ਮਿਲੀ ਹੈ ਬਹੁਤ ਵੱਡੀ, ਤੇ ਸਾਰੇ ਪਿੰਡ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬਾਈ ਡਿੰਪੀ ਢਿੱਲੋਂ ਨਾਲ ਬਹੁਤ ਦਿਲੋਂ ਅਸੀਂ ਜੁੜੇ ਹਾਂ, ਬਹੁਤ ਪੁਰਾਣੇ ਜੁੜੇ ਹਾਂ, ਕਿਉਂਕਿ ਇਸੇ ਕਰਕੇ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਬਹੁਤ ਵੱਡੀ ਲੀਡ ਤੇ ਅੱਗੇ ਜਿੱਤ ਰਹੇ ਹਾਂ। ਤੇ ਤੁਹਾਨੂੰ ਪਤਾ ਵੀ ਜਿਹੜੇ ਅੱਜ ਜਿਹੜੀ ਇਹ ਜਿੱਤ ਹੋ ਰਹੀ ਹੈ, ਆਮ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਆਮ ਬੰਦਿਆਂ ਨੇ ਅੱਗੇ ਲੱਗ ਕੇ ਬਾਈ ਡਿੰਪੀ ਦੀ ਮੋਢਾ ਫੜਿਆ ਜਦੋਂ ਉਹ ਆਮ ਪਾਰਟੀ ਚ ਆਏ ਸੀ। ਸਾਰੇ ਕੇਡਰ ਹੀ ਅਸੀਂ, ਜਿੰਨੀ ਅਸੀਂ ਟੀਮ ਸੀ ਬਾਈ ਦੇ ਨਾਲ, ਅਸੀਂ ਪਹਿਲੇ ਦਿਨ ਤੋਂ ਬਾਈ ਦੇ ਨਾਲ ਅਕਾਲੀ ਦਲ ਛੱਡ ਕੇ ਅਸੀਂ ਨਾਲ ਆ ਗਏ ਸੀ। ਤੇ ਅੱਜ ਸਾਰੀ ਆਮ ਪਾਰਟੀ ਦੇ ਪੁਰਾਣੇ ਵਰਕਰਾਂ ਦਾ, ਆਮ ਪਾਰਟੀ ਦੀ ਅਸੀਂ ਪੂਰੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਪੂਰੀ ਵੱਡੀ ਲੀਡ ਤੇ ਅੱਜ ਜਿੱਤ ਪ੍ਰਾਪਤ ਕਰਾਂਗੇ।
ਕਈ ਪਿੰਡਾਂ 'ਚ ਅਸੀਂ ਵੀ ਗਏ ਹਾਂ ਸਰਵੇ ਕਰਨ, ਉਹ ਲੋਕ ਕਹਿੰਦੇ ਸੀ ਅਕਾਲੀ ਪਾਰਟੀ ਨੇ ਜਿਹੜਾ ਆਪਦਾ ਐਡੀ ਕੈਂਡੀਡੇਟ ਨਹੀਂ ਦਿੱਤਾ ਵੀ ਅਸੀਂ ਡਿੰਪੀ ਢਿੱਲੋਂ ਨੂੰ ਜਿਹੜੀ ਐਤਕੀ ਵੋਟ ਪਾਉਣੀ ਹੈ, ਪਰ ਜੇ ਅਗਲੀ ਵਾਰ ਨੂੰ ਕੋਈ ਕੈਂਡੀਡੇਟ ਆਮ ਆਦਮੀ ਅਕਾਲੀ ਪਾਰਟੀ ਦਿੰਦੇ ਆ, ਉਹਨਾਂ ਨੂੰ ਪਾਵਾਂਗੇ, ਪਰ ਐਤਕੀ ਅਸੀਂ ਜ਼ੁਬਾਨ ਕਰੀ ਹੈ ਡਿੰਪੀ ਢਿੱਲੋਂ ਨਾਲ, ਪਰ ਐਤਕੀ ਵੋਟ ਅਸੀਂ ਜਿਹੜੀ ਆ ਉਹ ਡਿੰਪੀ ਢਿੱਲੋਂ ਨੂੰ ਪਾਈ ਆ। ਲੋਕ ਤਾਂ ਖਰੇ ਉਤਰੇ ਆ ਹੁਣ, ਡਿੰਪੀ ਢਿੱਲੋਂ ਨੂੰ ਵੋਟ ਪਾਤੀ, ਅਕਾਲੀਆਂ ਨੇ ਵੀ ਪਾਤੀ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਉਹਨਾਂ ਨੇ ਤਾਂ ਪਾਤੀ ਹੈ। ਹੁਣ ਅਕਾਲੀ ਦੇ ਜਿਹੜੇ ਵਰਕਰ ਸੀ ਉਹਨਾਂ ਨੇ ਵੋਟ ਪਾਈ ਆ, ਉਹਦੇ ਕਿੰਨਾ ਖਰਾ ਉਤਰਨਗੇ ਡਿੰਪੀ ਢਿੱਲੋਂ ਹੁਣ?
ਦੇਖੋ ਜੀ, ਡਿੰਪੀ ਢਿੱਲੋਂ 100% ਖਰਾ ਉਤਰਨਗੇ। ਉਹਨਾਂ ਨੇ ਦੋਨਾਂ ਗਰੁੱਪਾਂ ਨੂੰ, ਜੋ ਉਹਨਾਂ ਦੇ ਨਾਲ ਟੀਮ ਆਈ ਸੀਗੀ ਜਾਂ ਜਿਹੜੇ ਪਹਿਲੇ ਸੀ, ਦੋਨਾਂ ਨੂੰ ਭਰੋਸੇ 'ਚ ਲੈ ਕੇ ਅੱਗੇ ਜਿਹੜੀ ਕੰਪੇਨ ਸ਼ੁਰੂ ਕੀਤੀ ਹੈ। ਤੇ ਅਸੀਂ ਆਮ ਆਦਮੀ ਪਾਰਟੀ ਨੂੰ ਇਹ ਦੇ ਵਰਕਰ ਆ, ਉਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਨੇ ਸਾਨੂੰ ਐਕਸੈਪਟ ਕੀਤਾ, ਕਿਉਂਕਿ ਅਸੀਂ ਉਧਰ ਗਏ ਹਾਂ, ਕਿਉਂਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਬਾਈ ਡਿੰਪੀ ਢਿੱਲੋਂ ਜੀ ਦੇ ਗਏ ਆ, ਤਾਂ ਉਹਨਾਂ ਨੇ ਸਾਨੂੰ ਐਕਸੈਪਟ ਕੀਤਾ, ਅਸੀਂ ਉਹਨਾਂ ਲਈ ਧੰਨਵਾਦ ਕਰਦੇ ਹਾਂ। ਔਰ ਜਿਹੜੀ ਮਗਰ ਟੀਮ ਆਈ ਆ, ਸਾਰੇ ਰਲ ਮਿਲ ਕੇ ਜਿਹੜਾ ਇਲੈਕਸ਼ਨ ਕੈਂਪੇਨ ਚੱਲੀ ਹੈਗੀ, ਕਿਤੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਇਹਦੇ ਵਿੱਚ ਸਾਨੂੰ ਕੋਈ ਇਹ ਨਹੀਂ ਲੱਗਿਆ ਕਿ ਇੱਥੇ ਕੋਈ ਦੋ ਫਾੜ ਨੇ, ਬਿਲਕੁਲ ਮੈਜੋਰਿਟੀ ਦੇ ਵਿੱਚ ਇਲੈਕਸ਼ਨ ਲੜਿਆ ਗਿਆ। ਉਹਦੇ ਲਈ ਬਾਈ ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਜੋ ਇੱਥੇ ਸਾਡੇ ਅਮਨ ਅਰੋੜਾ ਜੀ ਇੰਚਾਰਜ ਸੀ ਜਾਂ ਉਹਨਾਂ ਦੇ ਨਾਲ ਢੋਸ ਸਾਹਿਬ ਸੀ, ਉਹਨਾਂ ਨੇ ਬੜੀ ਵਧੀਆ ਅਗਵਾਈ ਕੀਤੀ ਹੈ। ਸੋ ਇਲੈਕਸ਼ਨ ਇਸੇ ਕਰਕੇ ਜਿੱਤਿਆ ਗਿਆ।
ਤੁਸੀਂ ਵੀ ਅਕਾਲੀ ਪਾਰਟੀ ਚੋਂ ਆਏ ਹੋਏ ਆ?
ਬਿਲਕੁਲ ਜੀ, ਅਸੀਂ ਅਕਾਲੀ ਪਾਰਟੀ ਦੇ ਬਾਈ ਡਿੰਪੀ ਢਿੱਲੋਂ ਦੇ ਨਾਲ ਆਏ, ਲੇਕਿਨ ਅੱਜ ਸਾਨੂੰ ਲੱਗਦਾ ਨਹੀਂ ਕਿ ਅਸੀਂ ਅਕਾਲੀ ਪਾਰਟੀ ਚੋਂ ਆਏ ਹਾਂ। ਇਹਨਾਂ ਨੇ ਸਾਨੂੰ ਇੰਨਾ ਮੋਹ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੇ, ਸੋ ਅਸੀਂ ਰਲ ਮਿਲ ਕੇ ਜਿਹੜਾ ਇਹ ਬੇੜੀ 2027 ਵਾਲੀ ਵੀ ਇਸੇ ਤਰ੍ਹਾਂ ਹੀ ਜਿੱਤ ਜਿਹੜੀ ਦਰਜ ਕਰਾਂਗੇ।
ਹੋਰ ਵੀ ਗੱਲਬਾਤ ਕਰਦੇ ਆ।
ਦੱਸੋ ਜੀ। ਕੋਟਲੀ ਵਾਲ ਕੋਠੇ ਕੇਸਰ ਸਿੰਘ ਵਾਲੇ ਤੋਂ।
ਕਿੰਨੀ ਵੋਟ ਨਾਲ ਅੱਗੇ ਜਾ ਰਿਹਾ ਡਿੰਪੀ ਢਿੱਲੋਂ ਹੁਣ?
ਲਗਭਗ 18,000 ਵੋਟ ਨਾਲ ਅੱਗੇ ਜਾ ਰਹੇ। ਹਾਂਜੀ।
ਤੁਸੀਂ ਪਹਿਲਾਂ ਅਕਾਲੀ ਪਾਰਟੀ ਚ ਸੀ ਤੇ
ਹਾਂਜੀ, ਅਸੀਂ ਪਹਿਲਾਂ ਅਕਾਲੀ ਦਲ ਤੋਂ। ਹਾਂਜੀ।
ਹੁਣ ਕਿਵੇਂ ਲੱਗਦਾ ਵੀ ਡਿੰਪੀ ਢਿੱਲੋਂ ਜਿੱਤ ਗਏ ਆ, ਜਿਹੜੇ ਤੁਹਾਡੇ ਕੰਮ ਅਧੂਰੇ ਪਏ ਸੀ ਉਹ ਪੂਰੇ ਹੋਣਗੇ?
ਬਹੁਤ ਸਾਨੂੰ ਪੂਰੀ ਆਸ ਆ ਜੀ, ਪੂਰੇ ਕੰਮ ਹੋਣਗੇ ਜੀ। ਹਾਂਜੀ।
ਉਤਰਨਗੇ ਡਿੰਪੀ ਢਿੱਲੋਂ, ਉਮੀਦਾਂ ਤੇ ਖਰੇ ਉਤਰਨਗੇ। ਬੱਚਾ ਅਜੇ ਬਜ਼ੁਰਗ ਆ ਗਏ, ਉਹਨਾਂ ਨੇ ਨੀਵੇਂ ਹੋ ਕੇ ਮਿਲਣਾ ਹੱਥ ਜੋੜ ਕੇ, ਕਦੇ ਵੀ ਪੱਖਪਾਤ ਨਹੀਂ ਕੀਤਾ ਵੀ ਇਹ ਹੋਰ ਪਾਰਟੀ ਦਾ ਵਰਕਰ ਆ ਗਿਆ। ਉਹ ਹਲਕੇ ਦੇ ਵਿੱਚ ਦੋ ਵਾਰ ਹਾਰ ਕੇ ਵੀ ਦੂਜੇ ਦਿਨ ਹਲਕੇ ਦੇ ਵਿੱਚ ਆ ਜਾਂਦੇ ਸੀਗੇ, ਕਦੇ ਉਹਨਾਂ ਨੇ ਉਹ ਨਹੀਂ ਕੀਤਾ ਹੈਗਾ। ਬਹੁਤ ਹੀ ਹਰਮਨ ਪਿਆਰੇ ਨੇਤਾ ਹੈਗੇ। ਅਸੀਂ
ਮੋਹ ਪਿਆਰ ਮੁਹੱਬਤ ਇੰਨੀ ਆ ਬਾਈ ਡਿੰਪੀ ਦੇ ਨਾਲ, ਐਂ ਲੱਗਦਾ ਚੁੱਲ੍ਹਿਆਂ ਤੱਕ ਮੋਹ ਪਿਆਰ ਆ ਬਾਈ ਡਿੰਪੀ ਦਾ ਲੋਕਾਂ ਦੇ ਵਿੱਚ। ਤੇ ਇੰਨਾ ਮਤਲਬ ਵੀ ਘੁਲਣਸ਼ੀਲ ਹੈ ਸਾਰਾ ਪਰਿਵਾਰ, ਇਕੱਲਾ ਬੱਚਾ ਆ ਜੇ ਦਫ਼ਤਰ 'ਚ, ਹਰੇਕ ਬੱਚੇ ਨੂੰ ਵੀ ਚਾਹ ਪਾਣੀ ਪਿਆ ਕੇ ਉਹਦਾ ਸਤਿਕਾਰ ਕਰਕੇ ਮੋੜਦੇ ਆ। ਤੇ ਇੱਥੇ ਸਾਡੇ ਕਾਂਗਰਸੀਆਂ ਨੂੰ ਦਬਕੇ ਮਾਰੀ ਜਾਂਦਾ ਰਾਜਾ ਵੜਿੰਗ, ਆਂਦਾ ਜੇ ਵੋਟ ਘਟ ਗਈ ਨਾ ਮੇਰੀ ਕੋਠੀ ਦਾ ਦੂਰ ਦੀ ਗੱਲ ਆ, ਸ਼ਹਿਰ 'ਚ ਨਾ ਫਿਰਦੇ ਤੇ ਆਜੋ। ਬਾਈ ਡਿੰਪੀ ਤਾਂ ਐਨਆਰਆਈ ਹਾਰ ਗਿਆ, ਸਾਨੂੰ ਅੱਜ ਤੱਕ ਇਹਨੇ ਬੰਦੇ ਬਾਈ ਡਿੰਪੀ ਨੇ ਗਲ ਨਾਲ ਹੀ ਲਾਇਆ। ਮੰਨ ਲਓ ਵੀ ਪਿਆਰ ਦਿੱਤਾ, ਕੋਈ ਨਹੀਂ ਪੁੱਤ ਦੱਬ ਕੇ ਲੜਾਈ ਲੜੋ, ਮਤਲਬ ਫੇਰ ਕੀ ਹੋ ਗਿਆ ਹਾਰ ਗਏ ਤਾਂ ਆਉਂਦੀ ਵਾਰੀ ਸਹੀ ਤੇ ਐਤਕੀ ਮਾਲਕ ਮਿਹਰ ਕਰੂਗਾ। ਚਾ ਕੇਸਰ ਸਿੰਘ ਵਾਲੇ ਚੋਂ ਬਾਈ ਜੀ ਮੈਂ ਬਿਲੋਂਗ ਕਰਦਾ, ਫੁੱਲ ਵਾਲੇ ਵੱਡੇ ਵੱਡੇ ਧਨਾੜ ਲੀਡਰ, ਕਾਂਗਰਸੀ ਧਨਾੜ ਲੀਡਰ ਕੁਰਸੀਆਂ ਡਾਹ ਕੇ ਬਹਿ ਗਏ ਸੀ। 150 ਵੋਟ ਤੇ ਠੋਕਿਆ ਬਾਈ ਅੱਜ ਅਸੀਂ, 150 ਵੋਟ ਤੇ ਠੋਕਿਆ ਅੱਜ ਅਸੀਂ।
838 ਵੋਟਾਂ ਬਾਈ ਜੀ ਸਾਡੀ ਪੰਚਾਇਤ ਚੋਂ ਪੋਲ ਹੋਈਆਂ ਸੀਗੀਆਂ ਤੇ 150 ਵੋਟ ਦੇ ਫਰਕ ਨਾਲ ਬਾਈ ਜੀ ਨੂੰ ਲੀਡ ਦਿੱਤੀ ਆ। ਸਾਰੀ ਟੀਮ ਖੜੀ ਹੈ ਜੀ ਕੋਠੇ ਕੇਸਰ ਸਿੰਘ ਵਾਲੇ ਦੀ ਤੇ ਅਸੀਂ ਵਧਾਈ ਦਿੰਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਬਾਈ ਡਿੰਪੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਜੀ।
ਤੁਸੀਂ ਕੇਸਰ ਸਿੰਘ ਵਾਲੇ ਜਿਹੜੇ ਆਏ ਆ, ਤੁਸੀਂ ਅਕਾਲੀ ਪਾਰਟੀ ਨੂੰ ਅਲਵਿਦਾ ਕਹਿ ਕੇ ਆਏ ਸਾਰੇ?
ਹਾਂਜੀ, ਬਾਈ ਡਿੰਪੀ ਨਾਲ ਆਏ ਆ ਜੀ।
ਬਾਈ ਜੀ ਜਿੰਨਾ ਚਿਰ ਬਾਈ ਡਿੰਪੀ ਦੇ ਨਾਲ ਹੀ ਰਵਾਂਗੇ,
ਅਸੀਂ ਤਾਂ ਬਾਈ ਜੀ ਨੂੰ ਕਹਿਤਾ ਵੀ ਟਿਕਟਾਂ ਦੋ ਲੈ ਲਈ, ਜਿੱਥੇ ਚੱਲੇਗਾ ਚੱਲਾਂਗੇ ਨਾਲ ਤੇਰੇ।
ਅਸੀਂ ਪੁਰਾਣੇ ਬੰਦੇ ਆ ਆਮ ਪਾਰਟੀ ਦੇ, ਤੇ ਜਦੋਂ ਸਾਨੂੰ ਡਿੰਪੀ ਜੀ ਨੇ ਫੋਨ ਕੀਤਾ ਵੀ ਬਾਬਾ ਜੀ ਅਸੀਂ ਤੁਹਾਡੇ ਨਾਲ ਆ ਗਏ ਆ, ਮੈਂ ਆਖਿਆ ਵੀ ਤੁਸੀਂ ਸਾਡੇ ਨਾਲ ਆ ਗਏ, ਤੁਹਾਨੂੰ ਆਉਂਦਿਆਂ ਨੂੰ ਗਲੇ ਲਾਵਾਂਗੇ, ਤੇ ਡਟ ਕੇ ਮਦਦ ਕੀਤੀ ਹੈ। ਕੋਈ ਕਿਸੇ ਤੋਂ ਝਿਜਕਣਾ ਨਹੀਂ ਪਈ, ਜਿੰਨੇ ਵਰਕਰ ਸੀਗੇ ਸਾਰੇ ਨਾਲ ਦੇ ਨਾਲ ਕੇਸਰ ਸਿੰਘ ਵਾਲੇ ਚੱਕ ਦੇ। ਹਾਂਜੀ
ਜੀ। ਆਮ ਤੌਰ ਤੇ ਲੀਡਰ ਵੋਟਾਂ ਵੇਲੇ ਜਾਣੀ ਕਿ ਘਰਾਂ ਤੱਕ ਰੋਟੀਆਂ ਖਾਣ ਜਾਣ ਤੱਕ ਜਾਂਦੇ ਆ, ਚੁੱਲ੍ਹਿਆਂ ਤੱਕ ਜਾਂਦੇ ਆ, ਮੁੜ ਕੇ ਉਹੀ ਲੀਡਰ ਬਾਅਦ ਚ ਭੁੱਲ ਜਾਂਦੇ ਆ।
ਇਹ ਬਈ ਜੀ ਇਹ ਗਿੱਦੜਬਾਹਾ ਦੇ ਲੋਕਾਂ ਨੂੰ ਰਾਜ ਨੇ ਗੁੰਮਰਾਹ ਕੀਤਾ ਸੀਗਾ, ਐਤਕੀ ਲੋਕ ਸੰਭਲ ਗਏ ਐ। ਬਾਈ ਡਿੰਪੀ ਢਿੱਲੋਂ ਕੋਲੇ ਤਾਂ ਜੇ ਕੋਈ ਕਾਂਗਰਸੀ ਵੀ ਆ ਗਿਆ ਨਾ, ਉਹਦਾ ਵੀ ਕੰਮ ਕਰਿਆ ਇਹ ਬੰਦੇ ਨੇ। ਐਡਾ ਠੰਡਾ ਬੰਦਾ, ਹਸਮੁਖ ਬੰਦਾ ਬਾਈ ਜੀ, ਤੇ ਰਾਜੇ ਨੇ ਤਾਂ ਲੁੱਟਿਆ ਹੀ ਹੈ ਗਿੱਦੜਬਾਹਾ ਨੂੰ, ਠੀਕ ਹੈ, ਗੁੰਮਰਾਹ ਕੀਤੇ ਸੀ ਲੋਕ, ਐਤਕੀ ਲੋਕ ਉਹਦੇ ਨਾਲ ਉਹਨੂੰ ਸਮਝ ਗਏ।
ਕਹਿੰਦਾ ਮੈਂ ਕੰਮ ਬਹੁਤ ਕਰੇ, ਰਾਜਾ ਵੜਿੰਗ ਕਹਿੰਦਾ ਮੈਂ ਵੀ ਕੰਮ ਬਹੁਤ ਕਰੇ ਪਿਛਲੀ ਵਾਰ।
ਬਾਈ ਜੀ ਸਾਨੂੰ ਤਾਂ ਗਿੱਦੜਬਾਹੇ ਦੇ ਵਿੱਚ ਉਹਦਾ ਕੋਈ ਕੰਮ ਦੀਦਾ ਨਹੀਂ।
ਸਾਡੇ ਬੱਸ ਭਰ ਕੇ ਜਾਵੜੇ ਕੇਸਰ ਸਿੰਘ ਵਾਲੀ ਪੰਚਾਇਤ ਚੋਂ ਪਾਈਪਾਂ ਦੀ ਬਾਬਤ, ਰਾਜਾ ਜੀ ਪਾਈਪਾਂ ਪਵਾ ਕੇ ਦਿਓ ਸਾਡੇ, ਤੇ ਸਾਡੇ ਪਾਣੀ ਨਹੀਂ ਜਾਂਦਾ, ਖਾਲ ਟੁੱਟ ਗਏ। ਉਹਨਾਂ ਨੂੰ ਕਹਿੰਦਾ ਮੂੰਹ ਚੱਕ ਕੇ ਆ ਗਏ ਹੋ, ਮੈਨੂੰ ਕਹਿੰਦੇ ਵੋਟ ਪਾਈ ਆ। ਦੇਖੋ ਮੈਂ ਡਿੰਪੀ ਜੀ ਨਾਲ ਉੱਠ ਵੀ ਗਿਆ ਸਾਂ, ਆਮ ਪਾਰਟੀ 'ਚ ਉੱਠ ਗਿਆ ਸਾਂ, ਮੈਂ ਫਿਰ ਵੀ ਆਇਆ ਕਿਨਾ, ਮੈਨੂੰ ਕਹਿੰਦਾ ਆ ਜਾਓ ਜੀ ਆ ਜਾਓ, ਮੈਂ ਤਾਂ ਤੁਹਾਨੂੰ ਬਹੁਤ ਚਿਰ ਦਾ ਉਡੀਕਦਾ। ਇੰਨਾ ਪਿਆਰ ਦਿੰਦੇ ਆ ਬੰਦੇ ਘਰੇ ਆਇਆਂ ਨੂੰ। ਮੈਂ ਦੂਜੀ ਪਾਰਟੀ ਚੋਂ ਵੀ ਆ ਕੇ ਵਾਪਸ ਆ ਗਿਆ ਸਾਂ, ਪਿਆਰ ਦਿੱਤਾ ਫਿਰ ਵੀ। ਹਾਂਜੀ।
ਬੰਦਾ ਇਹ ਬੰਦਾ ਹੀ ਹਸਮੁਖ ਹੈ, ਇਹਦੇ ਚਿਹਰੇ ਨੂੰ ਹੀ ਆਈ ਜਾਂਦੀਆਂ ਵੋਟਾਂ, ਇਹਦਾ ਮੂੰਹ ਹੀ ਬਸ ਐਸਾ ਵੀ ਇਹ ਤਾਂ ਜਿਤਨਾ ਜਿਤਨਾ ਸੀ ਗਈ, ਇਹ ਤਾਂ ਬੰਦਾ ਹਸਮੁਖ ਬੰਦਾ ਕਿਸੇ ਨੂੰ।
ਸੰਨੀ ਢਿੱਲੋਂ ਦਾ ਤੇ ਡਿੰਪੀ ਢਿੱਲੋਂ ਦਾ ਕਿੰਨਾ ਕੁ ਅੰਤਰ ਆਪਸ ਵਿੱਚ ਬੋਲੀ ਦਾ?
ਬਾਈ ਜੀ ਭਰਾਵਾਂ ਵਾਲਾ ਪਿਆਰ ਹੈ, ਜਿਹੜੇ ਬੰਦੇ ਦੀ ਐਂ ਕਰਕੇ ਬਾਂਹ ਫੜ ਲੈਂਦੇ ਆ ਛੱਡਦੇ ਨਹੀਂ, ਜਾਨ ਨਿਕਲ।
ਸੰਨੀ ਕਹਿੰਦੇ ਗਰਮ ਆ ਥੋੜਾ ਜਿਹਾ ਹਨਾ?
ਨਹੀਂ ਗਰਮ ਨਹੀਂ, ਉਹਦੇ ਵਰਗਾ ਬੰਦਾ ਹੀ ਹੈ ਨਹੀਂ ਬਾਈ ਨਾਲੋਂ 21 ਆ 19 ਨਹੀਂ ਬਾਈ ਸੰਨੀ ਢਿੱਲੋਂ ਦੱਬ ਕੇ ਖੜਦਾ, ਮਾਂ ਦਾ ਪੁੱਤ ਐ ਸਿਰ ਤੇ ਆ ਮੋਢੇ ਤੇ ਹੱਥ ਧਰ ਲਿਆ, ਛੱਡਦਾ ਨਹੀਂ, ਜਾਨ ਨਿਕਲ ਜੂ ਬਸ। ਹਾਂ
ਖਰੀ ਗੱਲ ਕਰਦਾ ਬਾਈ, ਜਮਾ ਖਰੀ, ਜਿਹੜੀ ਗੱਲ ਹੋ ਜੇ ਉਹੀ ਕਰੂਗਾ ਉਹ।
ਰਾਜਾ ਵੜਿੰਗ ਕਹਿੰਦਾ ਮੈਂ ਵੀ ਖਰੀ ਕਰਦਾ।
ਬਾਈ ਯਾਰ ਪਤਾ ਲੱਗ ਜੂ 2.5 ਸਾਲਾਂ 'ਚ, 2.5 ਸਾਲਾਂ 'ਚ ਮੰਡੀ ਨੂੰ ਪਤਾ ਲੱਗ ਜੂ ਵੀ ਕੰਮ ਹੁੰਦੇ ਕੀ ਆ ਬਾਈ, ਠੀਕ ਹੈ। ਐਮਐਲਏ ਦਾ ਕੀ ਕੰਮ ਹੈ, 2.5 ਸਾਲਾਂ ਨੂੰ ਆਪੇ ਪਤਾ ਲੱਗ ਜੂ।
ਗਿੱਦੜਬਾਹੇ ਦੇ ਵਿੱਚ ਪਰਚੇ ਬਹੁਤ ਕਰਾਏ ਆ ਬਸ ਰਾਜੇ ਵੜਿੰਗ ਨੇ, ਹਰੇਕ ਤੇ ਪਰਚਾ ਜ਼ਰੂਰ ਕਰਾਉਂਦਾ, ਇਸ ਕੰਮ 'ਚ ਮਾਹਰ ਆ ਉਹ।
ਤੁਹਾਡੇ ਪਿੰਡ 'ਚ ਕਿੰਨੇ ਕੁ ਹੋਏ ਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਰੈੱਡ ਜ਼ੋਨ 'ਚ ਆ ਸਾਡਾ ਪਿੰਡ ਬਵਾਣੀਆਂ, ਬਥੇਰੇ ਪਰਚੇ ਹੋਏ ਆ, ਬਹੁਤ ਪਰਚੇ, ਗਿਣਤੀ ਤੋਂ ਬਾਹਰ ਹੈ।
ਹਜੇ ਵੀ ਚੱਲੀ ਜਾਂਦੇ, ਹਜੇ ਵੀ ਚੱਲੀ ਜਾਂਦੇ।
ਬਾਈ ਜੀ, ਜੇ ਸਨੀ ਢਿੱਲੋਂ ਜਿਹੜਾ ਕੰਮ ਨੂੰ ਹੱਥ ਪੈ ਲੇ, ਉੱਥੇ ਹੋ ਸਕਦਾ ਬਾਈ ਡਿੰਪੀ ਢਿੱਲੋਂ ਤੋਂ ਦਾ ਕੰਮ ਰਹੇ ਦਾ ਰਹਿ ਜੇ। ਜਿਹੜੇ ਸਨੀ ਢਿੱਲੋਂ ਜੀ ਹੈ ਨਾ, ਉਹ ਫਿਰ ਬੇੜਾ ਬੰਨੇ ਲਾ ਕੇ ਛੱਡਦੇ ਆ, ਉਹਨਾਂ ਦੀ ਬਸ ਆਦਤ ਆ ਇਹ। ਹਾਂ, ਜਿਹਦੀ ਬਾਂਹ ਫੜੀ ਅੱਜ ਤੋਂ ਉਹਨੇ ਪਾਰ ਲਾ ਹਰੇਕ ਬੰਦੇ ਨੂੰ।
ਜਿਵੇਂ ਕਹਿੰਦੇ ਨੇ ਹੈ।
ਹਾਂਜੀ ਬਾਈ ਜੀ, ਬਸ ਸਾਰੇ ਵਰਕਰਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਬਹੁਤ ਹੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ, ਮਾਲਕ ਮਿਹਰ ਕਰੂਗਾ, ਡਟੇ ਰਹੋ, ਜਿਉਂਦੇ ਰਹੋ ਬਸ।
ਇਹ ਡਿੰਪੀ ਢਿੱਲੋਂ ਕੀ ਮਿਹਨਤ ਆ ਜਾਂ ਵਰਕਰ ਦੀ ਮਿਹਨਤ ਹੈ?
ਬਾਈ ਟੀਮ ਵਰਕ ਹੈ ਜੀ, ਬਾਈ ਡਿੰਪੀ ਢਿੱਲੋਂ ਦੀ ਟੀਮ ਵਰਕ ਹੈ। ਸਾਰੇ ਕਮਾਨ ਸਾਡਾ ਮੇਨ ਲੀਡਰ ਆ ਜਿਹੜਾ ਬਾਈ ਡਿੰਪੀ ਢਿੱਲੋਂ ਆ, ਉਹਦੇ ਕਮਾਨ ਦੇ ਥੱਲੇ ਚੱਲਦੇ ਆ ਸਾਰੇ ਅਸੀਂ। ਹਾਂਜੀ ਹਾਂਜੀ।
ਹੁਕਮ ਲਾ ਦਿੰਦੇ ਆ ਜੀ, ਉਹ ਹੁਕਮ ਤੇ ਅਸੀਂ ਪੂਰੇ ਖਰੇ ਉਤਰਦੇ ਆ। ਜਿੱਥੇ ਉਹਨਾਂ ਨੇ ਸਾਡੀ ਡਿਊਟੀ ਲਾਤੀ, ਉੱਥੇ ਅਸੀਂ ਖਰੇ ਉਤਰਾਂਗੇ। ਅੱਜ ਵੀ ਉਤਰਦੇ ਆ, ਕੱਲ ਵੀ ਉਤਰਾਂਗੇ।